ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਰੇਲਵੇ ਦੇ ਫੂਡ ਪ੍ਰੋਸੈਸਿੰਗ ਮੰਤਰੀ ਰਵਨੀਤ ਸਿੰਘ ਬਿੱਟੂ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਪਹੁੰਚੇ, ਜਿੱਥੇ ਰਵਨੀਤ ਸਿੰਘ ਬਿੱਟੂ ਨੇ ਨਕਲੀ ਸ਼ਰਾਬ ਵੇਚ ਕੇ ਪੰਜ ਸੌ ਕਰੋੜ ਰੁਪਏ ਇਕੱਠੇ ਕੀਤੇ, ਉਹਨਾਂ ਨੇ ਸਵਾਲ ਚੁੱਕਿਆ। ਉੱਥੇ ਹੀ ਸਤਿੰਦਰ ਜੈਨ ਨੂੰ ਲੈ ਕੇ ਉਹਨਾਂ ਨੇ ਵੀ ਸਵਾਲ ਕੀਤੇ ਗਏ ਤੇ ਕਿਹਾ ਕਿ ਰਵਨੀਤ ਬਿੱਟੂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਲਈ ਪੰਜਾਬ ਨੂੰ ਲੁੱਟਣ ਲਈ ਦਿੱਲੀ ਤੋਂ ਆਜ਼ਾਦ ਆਏ ਸੀ। ਮੈਨੂੰ ਭਗਵੰਤ ਸਿੰਘ ਮਾਨ ਤੇ ਰਵਨੀਤ ਬਿੱਟੂ ਲਈ ਤਰਸ ਆਉਂਦਾ ਹੈ। ਸ਼ਰਾਬ ਨੀਤੀ ਆਮ ਆਦਮੀ ਪਾਰਟੀ ਲੋਕਾਂ ਦੀ ਸਿਹਤ ਨਾਲ ਖੇਡ ਰਹੀ ਹੈ, ਰਵਨੀਤ ਸਿੰਘ ਬਿੱਟੂ। ਕਿਸਾਨਾਂ ਦੇ ਸਮਰਥਨ ਵਿੱਚ ਵੀ ਕੀ ਕਿਹਾ ਰਵਨੀਤ ਸਿੰਘ ਬਿੱਟੂ ਨੇ? ਪਟਿਆਲਾ ਵਿੱਚ ਕਰਨਲ ਉਹਨਾਂ ਦੇ ਪੁੱਤਰ ਤੇ ਹਮਲੇ ਸੰਬੰਧੀ ਰਵਨੀਤ ਸਿੰਘ ਬਿੱਟੂ ਨੇ ਕੀ ਕਿਹਾ? ਅਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਅੰਮ੍ਰਿਤਪਾਲ ਬਾਰੇ ਦਿੱਤੇ ਗਏ ਬਿਆਨ ਰਵਨੀਤ ਸਿੰਘ ਬਿੱਟੂ ਦਾ ਸਪਸ਼ਟੀਕਰਨ। ਅਮਿਤ ਸ਼ਾਹ ਅੰਮ੍ਰਿਤਪਾਲ ਦੇ ਨਾਮ ਤੋਂ ਲੈ ਕੇ ਇਕੱਠਾਂ ਨੂੰ ਸੰਬੋਧਨ ਨਹੀਂ ਕੀਤਾ। ਅਮਿਤ ਸ਼ਾਹ ਨੇ ਕਿਹਾ ਕਿ ਜਿਹੜੇ ਲੋਕ ਮਹਿਲਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਹਨ, ਮਾਹੌਲ ਨੂੰ ਵਿਗਾੜਨ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਨੂੰ ਜੇਲ੍ਹਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਕੇ ਇਸ ਦੇ ਨਾਲ ਬਾਣੀ ਸੋਧ ਕੇ ਸੁਧਾਰ ਕਰਾਂਗੇ, ਰਵਨੀਤ ਸਿੰਘ ਬਿੱਟੂ। ਪੰਜਾਬ ਤੋਂ ਨਸ਼ਾ ਖਤਮ ਕਰਨ ਲਈ ਭੁੱਕੀ ਦੀ ਖੇਤੀ ਦੇ ਠੇਕੇ ਦੀ ਤੇ ਖੇਤੀ ਨੂੰ ਰੋਕਿਆ ਜਾ ਸਕਦਾ ਹੈ, ਰਵਨੀਤ ਸਿੰਘ ਬਿੱਟੂ। ਹਿਮਾਚਲ ਦੀਆਂ ਬੱਸਾਂ ਦੀ ਹੋਈ ਭੰਨ ਤੋੜ ਬਾਰੇ ਵੀ ਉਹਨਾਂ ਨੇ ਜਿੱਥੇ ਪੰਜਾਬ ਸਰਕਾਰ ਨੂੰ ਆੜੇ ਲੈਂਦਿਆਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ, ਰਵਨੀਤ ਸਿੰਘ ਬਿੱਟੂ ਪਹੁੰਚੇ ਹਨ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਦੇ ਵਿੱਚ ਪਹੁੰਚਣ, ਜਿੱਥੇ ਕਿ ਉਹਨਾਂ ਦਾ ਗਰਮਜੋਸ਼ੀ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਅਤੇ ਇਸ ਮੌਕੇ ਉਹਨਾਂ ਵੱਲੋਂ ਕੀਤੇ ਗਏ ਉਦਘਾਟਨ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਉਹਨਾਂ ਵੱਲੋਂ ਉਦਘਾਟਨ ਕੀਤੇ ਜਾ ਰਹੇ ਹਨ ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਰਵਨੀਤ ਸਿੰਘ ਬਿੱਟੂ।
ਡੋਂਗਰੇ ਸਾਹਿਬ, ਥੋੜਾ ਤੁਸੀਂ ਖੜੋ, ਤੁਸੀਂ ਖੜੋ।
ਹਾਂਜੀ। ਪਿੱਛੇ ਹੋ ਜੀ।
थोड़ा फोटो दोनों साइड की आ जाएगी, मेरी रिक्वेस्ट है, हाथ जोड़ के।
क्या बात। ਭਾਈ, ਇੱਕ ਦੂਜੇ ਕੇ ਨਾ ਵੱਜੋ।
ਸਰ।
ਚਲੋ ਸਰ।
ਕਰੀਏ ਸਰ ਰੈਡੀ?
ਖੋਲ ਦਿਓ ਸਰ, ਪਹਿਲਾਂ ਖੋਲ ਲਓ ਜੀ, ਇਸ ਵੀਡੀਓ ਵੀਡੀਓ ਵਾਲੇ ਆ।
ਫਿਕਰ ਇਹ ਹੈ ਵੀ
ਦੂਜੇ।
ਵੀ ਤੁਸੀਂ ਨਾ ਰਹਿ ਜਾਓ ਕਿਤੇ।
ਹਾਂਜੀ।
बेटा, और पीछे से ले लो तो सबकी आ जाएगी। मेरी रिक्वेस्ट है।
हाँ जी, ज्यादा बेटर हो जाएगा।
थोड़ा थोड़ा।
ਹਾਂ।
स्टैंडर्ड्स लेके उनका कैलिब्रेशन कर्व करके फिर हम गिवन सैंपल्स में वो कंपाउंड हम क्वांटिफाई कर सकते हैं। इसे हम अमीनो एसिड्स के लिए भी कर सकते हैं, डिफरेंट डिफरेंट चीज़ें सर कर सकते हैं इसमें फॉर कमर्शियल फूड सैम्पल। वाइटामिन भी हो सकते हैं, एफ्लाटॉक्सिन्स भी हो सकते हैं जो फीड में।
इस तरह देखते हो, वो कह रहे पंजाब में नया बदलाव देंगे, तीन सालों में इतना काम किया, इतिहास में कभी नहीं हुआ।
ਦੇਖੋ, ਗੱਲ ਇਹ ਆ ਗੱਲ ਇਹ ਆ ਸਮਾਨ ਜਿੰਨਾ ਪਹਿਲਿਆਂ ਨੇ ਇਕੱਠਾ ਕਰਨਾ ਸੀ ਉਹ ਕਰ ਲਿਆ। ਹੁਣ ਇਹ ਦੋਨੋਂ ਬੰਦੇ ਨੇ ਜਿਹੜੇ ਇਹ ਪੱਕੇ ਦਸ ਨੰਬਰੀ ਜਿਹਨੂੰ ਕਹਿੰਦੇ ਆ, ਇਹਨਾਂ ਦਾ ਤਿਹਾੜ ਜੇਲ੍ਹ 'ਚ ਦਸ ਨੰਬਰੀਆਂ ਦੇ ਵਿੱਚ ਨਾਂ ਆ ਦੋਨਾਂ ਦਾ। ਅਸੀਂ ਤਾਂ ਇੱਥੇ ਛੋਟਾ ਮੋਟਾ ਕ੍ਰਿਮੀਨਲ ਆ ਕੋਈ, ਉਹਨੂੰ ਆਪਾਂ ਮਾੜਾ ਸਮਝਣ ਲੱਗ ਜਾਂਦੇ ਆ। ਜੇ ਕਿਸੇ ਨੇ ਥੋੜੀ ਬਹੁਤੀ ਠੱਗੀ ਲਾਈ ਹੋਵੇ, ਉਹਨੂੰ ਸਮਾਜ 'ਚ ਜਗ੍ਹਾ ਨਹੀਂ ਮਿਲਦੀ। ਇਹ ਜਨਾਬ ਇੱਕ ਨੇ ਪੰਜ ਹਜ਼ਾਰ ਕਰੋੜ ਦੀ ਸ਼ਰਾਬ ਸ਼ਰਾਬ ਪਲਾ ਪਲਾ ਨਕਲੀ ਕਿੰਨੇ ਬੰਦੇ ਮਾਰਤੇ ਤੇ ਆਪਣੇ ਢਿੱਡ 'ਚ ਪੰਜ ਹਜ਼ਾਰ ਕਰੋੜ ਰੁਪਈਆ ਪਾਇਆ। ਨਕਲੀ ਸ਼ਰਾਬ ਉਹ ਵੇਚ ਕੇ, ਉਹਦਾ ਤੁਹਾਨੂੰ ਪਤਾ ਕਿ ਸੀਬੀਆਈ ਦੇ ਚੱਲ ਰਹੇ, ਈਡੀ ਦੇ ਚੱਲ ਰਹੇ ਆ। ਸੁਪਰੀਮ ਕੋਰਟ ਤੱਕ ਜਿਹੜੀਆਂ ਬੇਲਾਂ ਹੋਈਆਂ ਤੇ ਸੁਪਰੀਮ ਕੋਰਟ ਨੇ ਆਰਡਰ ਵੀ ਕੀ ਕੀਤੇ, ਚਾਹੇ ਕੇਜਰੀਵਾਲ ਨੇ ਚਾਹੇ ਇਹ ਨੇ, ਵੀ ਇਹ ਆਪਣੇ ਨਾ ਤਾਂ ਦਫ਼ਤਰ ਜਾ ਸਕਦੇ ਆ, ਨਾ ਕੋਈ ਇਹਨਾਂ ਦੇ ਕੋਲ ਫਾਈਲ ਆ ਜਿਹੜੀ ਉਹ ਇਹਨਾਂ ਦੇ ਕੋਲ ਘਰੇ ਆ ਸਕਦੀ ਹੈ। ਜਿਹੜੇ ਬੰਦੇ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਨੇ ਜਿਨ੍ਹਾਂ ਨੂੰ ਕਿਹਾ ਹੋਵੇ ਵੀ ਇਹਨਾਂ ਦੇ ਕੋਲ ਐਜ਼ ਏ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਕੋਈ ਮਹਿਕਮੇ ਦੀ ਫਾਈਲ ਆ ਜਿਹੜੀ ਉਹ ਨਹੀਂ ਜਾ ਸਕਦੀ, ਦਫ਼ਤਰ ਤਾਂ ਇਹਨਾਂ ਨੇ ਆਉਣਾ ਹੀ ਨਹੀਂਗਾ, ਇਹਨਾਂ ਦੇ ਘਰੇ ਵੀ ਨਹੀਂ ਜਾ ਸਕਦੀ। ਤੇ ਉਹ ਬੰਦੇ ਅੱਜ ਸਤਿੰਦਰ ਜੈਨ ਸਾਹਿਬ, ਜਿਨ੍ਹਾਂ ਨੂੰ ਮਾਲਿਸ਼ ਕਰਾਉਣ ਦੀ ਆਦਤ ਆ, ਜਿਹੜੇ ਜੇਲ੍ਹ 'ਚ ਵੀ ਮਾਲਿਸ਼ ਤੋਂ ਬਗੈਰ ਨਹੀਂ ਰਹਿ ਸਕਦੇ, ਹੁਣ ਉਹ ਪੰਜਾਬ ਦੇ ਵਿੱਚ ਖਾਸ ਤੌਰ ਤੇ ਕਿਉਂਕਿ ਉਧਰੋਂ ਕੰਮ ਵਿਹਲਾ ਏ ਤੇ ਰਹਿ ਨਹੀਂ ਸਕਦੇ ਇਹ ਠੱਗੀਆਂ ਤੋਂ, ਇਹ ਲੁੱਟਮਾਰ ਤੋਂ, ਤੇ ਹੁਣ ਉਹ ਕੇਜਰੀਵਾਲ ਸਾਹਿਬ ਖਾਤਰ ਦੋਨੋਂ ਇੱਥੇ ਭੇਜੇ ਆ। ਇੱਕ ਗੱਲ ਜ਼ਰੂਰ ਦੇਖੋ, ਕਈ ਵਾਰ ਭਗਵੰਤ ਮਾਨ ਸਾਹਿਬ ਤੇ ਜੇ ਆਪਾਂ ਕਹੀਏ ਤਰਸ ਵੀ ਬਹੁਤ ਆਉਂਦਾ ਵੀ ਪੰਜਾਬ ਨੇ ਤਾਂ ਵੋਟਾਂ ਭਗਵੰਤ ਮਾਨ ਸਾਹਿਬ ਨੂੰ ਪਾਈਆਂ ਸੀ, ਉਧਰ ਦੋਨੋਂ ਇੰਚਾਰਜ ਲਾ ਕੇ ਦਿੱਲੀ ਤੋਂ ਚੰਡੀਗੜ੍ਹ ਨੂੰ ਪੰਜਾਬ ਨੂੰ ਭੇਜ ਕੇ ਤੇ ਸਾਡੇ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਏ ਉਹ ਤਾਮਿਲਨਾਡੂ ਭੇਜਤਾ। ਤੁਸੀਂ ਦੇਖੀਆਂ ਹੋਣੀਆਂ ਕੱਲ ਤਸਵੀਰਾਂ। ਇਹ ਐਡਾ ਬੜਾ ਅੰਤਰ ਆ ਜਿਹੜਾ ਇਹ ਤੁਸੀਂ ਆਪ ਸਮਝ ਸਕਦੇ ਹੋ ਵੀ ਇਸ ਵੇਲੇ ਹੁਣ ਪੰਜਾਬ ਕੌਣ ਚਲਾਊ, ਕੌਣ ਕੰਟਰੋਲ ਕਰੂ। ਕਿਉਂਕਿ ਇਹ ਸੁਣਨ ਚ ਆਇਆ ਵੀ ਜਿਹੜਾ ਸਾਰੀ ਸਰਕਾਰ ਐਡਮਿਨਿਸਟ੍ਰੇਟਿਵ, ਕਿਹੜਾ ਡੀਸੀ ਲੱਗਣਾ, ਕਿਹੜਾ ਐਸਐਸਪੀ ਲੱਗਣਾ, ਕਿਹੜਾ ਡੀਐਸਪੀ ਐਸਡੀਐਮ ਲੱਗਣਾ, ਕਿਹੜੇ ਮਹਿਕਮਿਆਂ 'ਚ ਕਿਹੜੇ ਸੈਕਟਰੀ ਲੱਗਣੇ ਆ, ਉਹ ਸਾਰਾ ਕੰਮ ਚੀਫ ਸੈਕਟਰੀ ਤੋਂ ਲੈ ਕੇ ਨਾਲ ਬਹਿ ਕੇ ਸਿਸੋਦੀਆ ਜੀ ਕਰਨਗੇ। ਤੇ ਜਿਹੜਾ ਕੰਮ ਫਾਈਨੈਂਸ਼ੀਅਲ, ਜਿਹੜਾ ਪੈਸੇ ਦਾ ਵੀ ਪੈਸਾ ਕਿਤੋਂ ਲੈਣਾ ਏ, ਕਿਹਨੂੰ ਕਲੋਨੀਆਂ ਅਲਾਟ ਕਰਨੀਆਂ, ਕਿਹਨੂੰ ਠੇਕੇ ਦੇਣੇ ਆ, ਕਿਹਨੂੰ ਪਰਮਿਟ ਦੇਣੇ ਆ, ਉਹ ਜਿਹੜੀ ਇਨਕਮ ਜਨਰੇਟ ਕਰਨੀ ਆ ਜਿਹੜੀ ਪਾਰਟੀ ਲਈ, ਉਹ ਸਾਰਾ ਕੰਮ ਆ ਜਿਹੜਾ ਉਹ ਸਤਿੰਦਰ ਜੈਨ ਸਾਹਿਬ ਕਰਨੇ ਆ। ਇਹ ਦੋ ਗੱਲਾਂ ਜਿਹੜੀਆਂ ਅੰਦਰੋਂ ਨਿਕਲ ਕੇ ਪਤਾ ਲੱਗਿਆ ਵੀ ਡਿਊਟੀਆਂ ਕੀ ਨੇ ਦੋਨਾਂ ਦੀਆਂ, ਇਹ ਮੈਂ ਤੁਹਾਨੂੰ ਦੋਨਾਂ ਦੀਆਂ ਦੱਸਤੀਆਂ। ਬਾਕੀ ਕੰਮ ਲੋਕਾਂ ਨੇ ਦੇਖਣਾ। ਹੁਣ ਲੋਕ ਇਹਨਾਂ ਨੂੰ ਪੰਜਾਬ ਦੇ ਵਿੱਚ, ਕਿਉਂਕਿ ਇਹੀ ਲੋਕ ਸੀ ਜਿਹੜੇ ਮਾਡਲ ਦੇ ਕੇ ਆਏ ਸੀ, ਐਜੂਕੇਸ਼ਨ ਮਾਡਲ, ਟਰਾਂਸਪੋਰਟ ਮਾਡਲ। ਅੱਜ ਉਹ ਬੰਦੇ ਦਿੱਲੀ 'ਚ, ਮਤਲਬ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਤਾਂ ਬਹੁਤ ਦੂਰ ਦੀ, ਉਹਨਾਂ ਨੂੰ ਸਰਕਾਰ ਤੋਂ ਲਾਂਭਾ ਕਰਨਾ ਤਾਂ ਬਹੁਤ, ਉਹਨਾਂ ਨੂੰ ਆਪਣੇ ਹਲਕੇ ਬਦਲਨੇ ਪਏ। ਸਿਸੋਦੀਆ ਸਾਹਿਬ ਆਪਣਾ ਹਲਕਾ ਬਦਲ ਕੇ ਆਪਣੀ ਸੀਟ ਤੋਂ ਭੱਜੇ, ਦੂਜੀ ਸੀਟ ਤੇ ਆ ਕੇ ਵੀ ਜਿਹੜਾ ਉਹ ਸਾਡੇ ਮਰਵਾਹਾ ਸਾਹਿਬ ਉੱਥੋਂ ਬੜੀਆਂ ਵੱਡੀਆਂ ਵੋਟਾਂ ਨਾਲ ਉੱਥੋਂ ਜਿੱਤੇ।
अच्छा बिट्टू जी, आप शराब माफिया की बात कर रहे हो। अभी थोड़े टाइम पहले जो पंजाब के मंत्री हरपाल चीमा, उनका बयान आया कि पंजाब में शराब माफिया को खत्म किया है तो आम आदमी पार्टी की सरकार ने किया है।
देखो, बात जो आप कर रहे हैं, आज आप ये देखें हालात क्या हैं। आप किसी भी रोड पे चले जाएं पंजाब में, आपको कोई ऐसी कॉलोनी, कोई चौक, कोई ऐसा ही मार्केट जहां पे फाइव स्टार की तरह शराब की दुकानें, ठेके ना सजे मिले। हर जगह जैसे दिवाली होती है, ठेकों पे रोज दिवाली है। और इस तरीके से जो पैसे, वही टीमें हैं, वही प्लेयर हैं जिनसे उन्होंने पहले। अब सुनिए, एक ही एक इनकम है जो वो पंजाब को एक्साइज से है, बाकी तो किसी से है ही नहीं। तो उन्होंने ये खुद इस बार बोला भी हमने इतनी देसी दारू की बोतलें बढ़ा दी हैं, कोटा इतना अंग्रेजी का कोटा बढ़ा दिया है। वो तो वो चाहते हैं भी पंजाब के आदमियों को शराब पिला के धुत नशे में करके हर वक्त रखें और हम यहाँ पे जो करप्शन का नंगा नाच है वो खेलें। इसलिए वो तो एक बोतल के साथ एक बोतल जैसे दिल्ली में फ्री दी थी भी किसी का लिवर खराब हो जाए, किसी की सेहत खराब हो जाए, उन्हें कोई फिक्र नहीं है। उन्होंने तो सिर्फ शराब से पैसे कमाने।
ਬਿੱਟੂ ਜੀ, ਜੇ ਗੱਲ ਬਿੱਟੂ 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 ਜੀ,
अच्छा, बॉर्डर से बॉर्डर से किसानों बॉर्डर से किसानों को किसानों को किसानों को हटाया गया, बॉर्डर से किसानों को हटाया गया तो राकेश टिकैत किसानों का बयान आ रहा है भी तानाशाही रवैया जो पंजाब सरकार की ओर से किया गया, किसानों को हटाकर उन्हें डिटेन किया गया।
ਇੱਕ ਜਣਾ।
ਦੇਖੋ, ਸਾਰੇ ਕਿਸਾਨ ਭਾਈयों को ਜਾਂ ਕਿਸਾਨਾਂ ਨੂੰ ਬੜੀ ਸੋਚ ਸਮਝ ਕੇ, ਬੜੀ ਵਿਸਤਾਰ ਨਾਲ ਬੈਠ ਕੇ ਮੀਟਿੰਗ ਕਰਨੀ ਚਾਹੀਦੀ ਹੈ ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਇੱਕ ਹੋਣਾ ਚਾਹੀਦਾ, ਇੱਕ ਹੋਣਾ ਪਊਗਾ।
ਨਹੀਂ ਇਸੇ ਤਰੀਕੇ ਦੇ ਜਿਹੜੇ ਵਰਤਾਰੇ ਆ ਉਹ ਸਰਕਾਰ ਕਰੇਗੀ। ਮੈਨੂੰ ਸਿਰਫ ਇਹੀ ਆ ਵੀ ਸਾਰੇ ਯੂਨੀਅਨ ਇਕੱਠੇ ਹੋਣ ਤੇ ਸਾਰੇ ਵਰਗਾਂ ਨੂੰ ਨਾਲ ਲੈਣ। ਜਿਹੜੀ ਇੱਕ ਗੱਲ ਬਣਾਤੀ ਨਾ ਵੀ ਵਪਾਰੀ ਵਰਗ, ਦੁਕਾਨਦਾਰ ਵਰਗ, ਕਿਸਾਨ, ਮਜ਼ਦੂਰ ਅਲੱਗ-ਅਲੱਗ ਕਰਤੇ, ਉਹ ਦੁਬਾਰਾ ਮੰਥਨ ਕਰਕੇ ਸਾਰਿਆਂ ਨੂੰ ਇਕੱਠੇ ਕਰਨ ਦੀ ਲੋੜ ਆ, ਸਾਰਿਆਂ ਨੂੰ ਜੋੜਨ ਦੀ ਲੋੜ ਆ। ਫੇਰ ਕੰਮ ਦੁਬਾਰਾ ਇਹ ਜਿਹੜਾ ਉਹ ਕੰਮ ਚੱਲਣ ਚਲਾਉਣਾ ਪਏਗਾ। ਉਹ ਬੜੇ ਸਿਆਣੇ ਨੇ ਲੀਡਰ ਬੜੇ। ਇਹ ਗੱਲ ਜ਼ਰੂਰ ਕਹਾਂਗਾ ਵੀ ਟਾਈਮ ਟਾਈਮ ਤੇ ਜਿਹੜੇ ਸਾਡੇ ਜਾਖੜ ਸਾਹਿਬ ਨੇ, ਅਜੇ ਜਾਖੜ, ਅਜੇ ਵੀ ਜਾਖੜ ਸਾਹਿਬ ਨੇ, ਉਹ ਇਹ ਕਿੰਨੂ ਦੇ ਬਾਰੇ ਹਮੇਸ਼ਾ ਗੱਲਾਂ ਉਠਾਉਂਦੇ ਨੇ। ਇਹਦੇ ਵਿੱਚ ਚਾਹੇ ਬਾਦਲ ਸਾਹਿਬ ਹੋਣ, ਮਨਪ੍ਰੀਤ ਜੀ, ਇਹ ਇਹਦਾ ਹੋਰ ਮੈਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਇਹ ਕਹਿ ਸਕਦਾ, ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਨਾਲੋਂ, ਵੀ ਇਹਦਾ ਹਜੇ ਜਿਸ ਲੈਵਲ ਦਾ ਸਾਨੂੰ ਫਾਇਦਾ, ਜਿਸ ਲੈਵਲ ਨਾਲ ਸਾਨੂੰ ਕਰਨਾ ਚਾਹੀਦਾ, ਅਸੀਂ ਹਜੇ ਤੱਕ ਉਹ ਕਰ ਨਹੀਂ ਸਕੇ। ਪਰ ਜਿਵੇਂ ਤੁਸੀਂ ਕਿਹਾ, ਅੱਜ ਮੈਂ ਪੰਜਾਬ 'ਚ ਦੂਜੀ ਵਾਰ ਜਿਹੜਾ ਇਹ ਇਹ ਮਹਿਕਮੇ ਦਾ ਪ੍ਰੋਗਰਾਮ ਰੱਖਿਆ। ਇੱਕ ਲੁਧਿਆਣਾ ਸੀ, ਉਹ ਅਲੱਗ ਤਰ੍ਹਾਂ ਦਾ ਸੀ, ਪਰ ਅੱਜ ਜਿਹੜਾ ਮੈਂ ਬਠਿੰਡੇ ਆਇਆ ਤੇ ਅਗਲਾ ਪ੍ਰੋਗਰਾਮ ਆ ਜਿਹੜਾ ਉਸ ਏਰੀਏ 'ਚ ਰੱਖਾਂਗੇ, ਉਸ ਫਾਰਮ 'ਚ ਰੱਖਾਂਗੇ ਵੀ ਕੀ ਉੱਥੇ ਕੀਤਾ। ਮੇਰੇ ਨਾਲ ਕਈ ਜਿਹੜੇ ਫਾਰਮ ਉੱਥੇ ਗਰੋਅਰ ਨੇ ਕਿੰਨੂ ਦੇ, ਚਾਹੇ ਉਹ ਸਾਡੇ ਵੱਡੇ ਫਾਰਮ ਜਿੱਥੇ ਪਿੱਛੇ ਸਾਡਾ ਸਿੰਗਰ ਵੀ ਰਹਿ ਕੇ ਗਿਆ ਸੀ, ਜਿਆਨੀ ਫਾਰਮ, ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋਈ ਸੀ। ਪਰ ਹਜੇ ਇਹ ਪੂਰੀ ਜਿਹੜੀ ਗੱਲ ਆ, ਇਹਨੂੰ ਕਿਵੇਂ ਅੱਗੇ ਚਲਾਉਣਾ, ਉਹਦੇ ਵਿੱਚ ਹਜੇ ਕਮੀਆਂ ਹੈਗੀਆਂ ਏ, ਉਹਨੂੰ ਅੱਗੇ ਕਿਵੇਂ ਵਧਾਉਣਾ, ਉਹਨੂੰ ਥੋੜਾ ਟਾਈਮ ਲੱਗੇ।
ਬਿੱਟੂ ਜੀ ਐਮ
ਇੱਕ ਇੱਕ ਦੂਸਰਾ
ਚੱਲੀਏ ਜੀ ਬਸ
ਬਿੱਟੂ ਜੀ ਐਮ।
ਦੂਸਰਾ ਮੇਰਾ ਕੁਐਸਚਨ ਹੈ ਜੀ, ਅੱਜ ਬਹੁਤ ਬੀ ਕੀਪਰ ਸੀਗੇ ਜਿਹੜੇ ਜਿਹੜੇ ਸਮਾਲ ਤੇ
ਕਰਦੇ ਹਾਂ।
ਬੜੀ
ਮੀਡੀਅਮ, ਹਾਂਜੀ, ਬਹੁਤ ਮਤਲਬ ਅ, ਕਾਫੀ ਪ੍ਰੈਜ਼ੈਂਟ ਸੀਗੇ। ਸੋ ਸੋ ਜਿਹੜੇ ਕਈ ਬੀ ਕੀਪਰਸ ਜਿਹੜੇ ਸਮਾਲ ਤੇ ਮੀਡੀਅਮ ਐਂਟਰਪ੍ਰੀਨਰਸ ਨੇ, ਉਹ ਕਹਿੰਦੇ ਨੇ ਕਿ ਇੱਕ ਜਿਹੜੀ ਬਹੁਤ ਮਿਸਕਨਸੈਪਸ਼ਨ ਹੈਗੀ ਹੈ ਕਿ ਜਿਹੜਾ you know ਹਨੀ ਹੈ ਹਨੀ ਹੈ ਉਹ ਉੱਤੇ ਇੱਕ there is a need ਕਿ ਇੱਕ ਬੜੀ ਇੱਕ ਮਾਸ ਅਵੇਅਰਨੈਸ ਹੋਵੇ ਕਿ ਜਿਹੜਾ ਫਰੋਜ਼ਨ, ਜਿਹੜਾ ਜਿਹਨੂੰ ਕਹਿੰਦੇ ਨੇ ਕਿ ਜੰਮਿਆ ਹੋਇਆ, that is impure, rather that is the best quality, ਜਿੱਦਾਂ ਮਸਟਰਡ ਹਨੀ ਹੈ।
ਨਹੀਂ ਮੈਂ ਨਹੀਂ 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 ਬਿਲਕੁਲ ਤੁਸੀਂ ਇਹ ਬਹੁਤ ਵਾਜਿਬ ਗੱਲ ਕੀਤੀ ਆ, ਉਹਨਾਂ ਨੇ ਉਠਾਈ ਆ ਜਿਹੜੀ, ਕਿਉਂਕਿ ਆਪਾਂ ਇੱਕ ਤਾਂ ਡਬਲਿੰਗ ਇਨਕਮ ਦੀ ਗੱਲ ਕਰਦੇ ਹਾਂ ਫਾਰਮਰ ਦੀ। ਡਬਲਿੰਗ ਇਨਕਮ ਕਿਸ ਤੋਂ ਹੋਊਗੀ ਜੀ? ਉਹ ਇਹੀ ਕੰਮ ਆ ਜਿਹੜੇ ਕਿਸਾਨ ਜੇ ਕਰੇਗਾ ਖੇਤੀ ਤੋਂ ਇਲਾਵਾ, ਉਹ ਇਹੀ ਆ। ਤੇ ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਵੀ ਜਿਹੜਾ ਬਹੁਤ ਨਕਲੀ, ਜਿਹਨੂੰ ਆਪਾਂ ਸਾਫ ਪੰਜਾਬੀ 'ਚ ਵਰਡ ਕਹਿ ਲਈਏ, ਉਹ ਮਾਰਕੀਟ 'ਚ ਆ ਰਿਹਾ ਤੇ ਜਿਹੜਾ ਸਾਡੀ ਅਸਲੀ ਚੀਜ਼ ਆ ਫਾਰਮਰਸ ਦੀ, ਉਹਨੂੰ ਕਿਤੇ ਨਾ ਕਿਤੇ ਪ੍ਰਾਈਜ਼ ਨਹੀਂ ਮਿਲ ਰਿਹਾ। ਤੇ ਇੱਕ ਚੀਜ਼ ਹੋਰ ਬੜੀ ਮੈਂ ਉਹ ਭੁੱਲ ਗਿਆ, ਮੱਖੀ ਜਿਹੜੀ ਨਾਲ ਲੈ ਕੇ ਆਉਂਦੀ ਆ ਆਪਣੇ, ਇੱਕ ਤਾਂ ਸ਼ਹਿਦ ਆ, ਇੱਕ ਉਹ ਮੂੰਹ ਦੇ ਵਿੱਚ ਕੋਈ ਕੀ ਉੱਥੇ ਹੈ ਵੈਕਸ, ਵੈਕਸ ਉਹ ਬੜੀ ਹੈਲਦੀ ਆ ਤੇ ਉਹ ਬਹੁਤ ਇੱਥੇ ਬਾਹਰ ਤੁਸੀਂ ਦੇਖੋਗੇ ਤੇ ਸਾਡੇ ਉਹਦੀ ਉਹ ਕੀਮਤ ਵੀ ਮਹਿੰਗੀ ਆ, ਤੇ ਉਹਦੇ ਬਾਰੇ ਜਿਹੜੇ ਨਵੇਂ ਪ੍ਰਯੋਗ ਕੀਤੇ ਆ ਕਈਆਂ ਨੇ, ਇੱਕ ਤਾਂ ਸ਼ਹਿਦ ਲੈ ਕੇ ਆਉਂਦੀ ਆ, ਉਹ ਉਹ ਉਹ
ਪੋਲਨ
ਪੋਲਨ ਜਾਂ ਦੂਸਰਾ
ਉਹ ਇੱਕ ਅਲੱਗ ਇੱਕ ਉਹ ਅਲੱਗ ਚੀਜ਼ ਆ ਜਿਹੜੀ
ਇੱਕ ਲੱਖ ਦਾ ਤੋਲਾ।
ਹੂੰ ਪੋਲਨ।
ਉਹ ਮੂੰਹ 'ਚ ਮੂੰਹ 'ਚ ਲੈ ਕੇ ਆਉਂਦੀ ਆ, ਤੇ ਉਹਦੇ ਬਾਰੇ ਅੱਜ ਕਈ ਸਾਡੇ ਜਿਹੜੇ ਫਾਰਮਰ ਨੇ ਉਹਦੀ ਪ੍ਰਾਈਸ ਵੀ ਚੰਗੀ ਆ। ਪਰ ਮੈਂ ਇਹਦੇ ਬਾਰੇ ਉਹਨਾਂ ਨੂੰ ਅਗਲੇ ਹਫਤੇ ਹੀ, ਕਿਉਂਕਿ ਅਗਲੇ ਅਗਲੇ ਵੀਕ ਹੀ ਅੱਜ ਸੈਟਰਡੇ ਆ, ਜਿਹੜੇ ਸਾਰੇ ਇਹ ਸਾਡੇ ਐਸੋਸੀਏਸ਼ਨ ਆ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਆ ਵੀ ਦਿੱਲੀ ਆਓ, ਸਾਰੇ ਆਫੀਸਰ ਬੈਠਣਗੇ। ਤੇ ਇਹ ਗੱਲ ਜਿਹੜੀ ਤੁਸੀਂ ਗੱਲ ਕਹੀ ਆ ਵੀ ਉਹਨਾਂ ਦਾ ਜਿਹੜਾ ਦੇਸੀ ਜਿਹੜਾ ਸ਼ਹਿਦ ਆ, ਅਸਲੀ ਸ਼ਹਿਦ ਆ, ਜਿਹਦੇ ਉੱਤੇ ਉਹ ਚੀਜ਼ ਉਹ ਇੱਕ ਤਰ੍ਹਾਂ ਦੀ ਕਹਿੰਦੇ ਆ ਵੀ ਚੀਨੀ ਜੰਮ ਜੰਮ ਗਈ ਵੀ ਇਹ ਨਕਲੀ ਆ ਸ਼ਹਿਦ, ਉਹਦੇ ਬਾਰੇ ਬੜੇ ਡਾਊਟਸ ਨੇ। ਉਹਨੂੰ ਕਿਵੇਂ, ਕਿਉਂਕਿ ਸਾਡੇ ਜਿਹੜੀ ਮਹਿਕਮਾ ਹੈ ਫੂਡ ਪ੍ਰੋਸੈਸਿੰਗ, ਉਹਦਾ ਕੱਲਾ ਕੰਮ ਸਕੀਮਸ ਇਹ ਨਹੀਂ ਗੀਆਂ, ਉਹਦਾ ਕੰਮ ਬ੍ਰਾਂਡਿੰਗ ਵੀ ਆ, ਉਹਦਾ ਕੰਮ ਐਡਵਰਟਾਈਜ਼ਮੈਂਟ ਵੀ ਅਸੀਂ ਕਰਦੇ ਆ ਚੀਜ਼ ਦੀ, ਉਹਦੇ ਲਈ ਵੀ ਅਸੀਂ ਸਕੀਮਸ ਨੇ। ਤੇ ਇਹ ਚੀਜ਼ ਸ਼ਹਿਦ ਦੇ ਲਈ ਅਸੀਂ ਵੱਡੇ ਲੈਵਲ ਤੇ ਅਸੀਂ ਆਪਣੇ ਮਹਿਕਮੇ ਵੱਲੋਂ ਉਹਦੀ ਬ੍ਰਾਂਡਿੰਗ ਵੀ ਕਰਾਂਗੇ, ਉਹਦੀ ਤਰੀਕੇ ਨਾਲ ਐਡਵਰਟਾਈਜ਼ਮੈਂਟ ਜਿਵੇਂ ਹੋ ਸਕੇ ਉਹਦੇ ਲਈ ਵੀ ਅਸੀਂ ਇਹਨਾਂ ਨੂੰ ਪੈਸੇ ਦੇਵਾਂਗੇ।
ਇਸ ਰੀਜਨ ਤੇ ਦਿੱਲੀ ਨਾਲ
ਬਸ ਕਰਿਓ।
ਬੱਸਾਂ
ਕਨੈਕਟੀਵਿਟੀ।
ਜੀ, ਪੋਸਤ ਦੀ ਖੇਤੀ ਹੈ ਜਿਹੜੀ, ਪੋਸਤ ਦੀ ਖੇਤੀ, ਉਹ ਪੰਜਾਬ ਦੇ ਵਿੱਚ ਇਹਦੇ ਵਿੱਚ ਹੁਲਾਰਾ ਦੇ ਸਕਦੀ ਹੈ?
ਬੱਸਾਂ ਦੇਖੋ, ਇਹ ਬਹੁਤ ਇੱਕ ਵੱਡਾ ਡਿਬੇਟ ਦਾ ਇਸ਼ੂ ਆ। ਇਹਨੂੰ ਜਦੋਂ ਬੰਦ ਕਰਾਇਆ ਗਿਆ ਸੀ, ਇਹ ਕੋਰਟ 'ਚ ਜਾ ਕੇ, ਸੁਪਰੀਮ ਕੋਰਟ 'ਚ ਕੁਛ ਸਾਡੀਆਂ ਜਿਹੜੀਆਂ ਦਵਾਈਆਂ ਦੇ ਵੱਡੇ ਵੱਡੀਆਂ ਫੈਕਟਰੀਆਂ ਜਿਨ੍ਹਾਂ ਨੇ ਬਹੁਤ ਹਜ਼ਾਰਾਂ ਕਰੋੜ ਦਾ ਬਿਜ਼ਨਸ ਆ, ਉਹਨਾਂ ਨੇ ਕਿਤੇ ਨਾ ਕਿਤੇ ਇਹ ਜਿਹੜੀ ਪੋਪੀ ਹਸਕਾ ਜਾਂ ਡੋਡੇ ਚੂਰਾ ਪੋਸਤਾ ਜਿਹੜੀ ਉਹ ਉਹਨਾਂ ਨੇ ਬੰਦ ਕਰਾਈ। ਨਹੀਂ, ਸਾਡੇ ਯੂਪੀ 'ਚ ਵੀ, ਪੰਜਾਬ 'ਚ ਵੀ, ਰਾਜਸਥਾਨ 'ਚ, ਮੱਧਿਆ ਪ੍ਰਦੇਸ਼, ਹਰ ਜਗ੍ਹਾ ਠੇਕੇ ਜਿਹੜੇ ਹੁੰਦੇ ਸੀ ਤੇ ਉਹ ਠੇਕੇ ਪ੍ਰੋਪਰ ਜਿਹੜਾ ਹੈਲਥ ਆਫੀਸਰ ਤੋਂ ਉਹਨਾਂ ਦੇ ਕਾਰਡ ਬਣੇ ਹੋਏ ਸੀ, ਉਹਨਾਂ ਨੂੰ ਹੈਲਥ ਮਹਿਕਮਾ ਜਿਹੜਾ ਉਹ ਐਸਐਮਓ, ਸੀਐਮਓ ਲੈਵਲ ਤੱਕ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਕਿੰਨੇ ਬੰਦਿਆਂ ਨੂੰ ਦੇਣਾ। ਉਹਦੇ ਬਾਰੇ ਬੜਾ ਵੱਡਾ ਡਿਬੇਟ ਆ। ਅਸੀਂ ਇਸ ਗੱਲ ਦੇ ਮੈਂ ਕਈ ਵਾਰ ਗੱਲ ਵੀ ਕੀਤੀ ਆ ਵੀ ਜਦੋਂ ਅੱਜ ਇੱਕ ਨਸ਼ੇ ਦੇ ਖਿਲਾਫ ਜੰਗ ਚੱਲ ਰਹੀ ਹੈ ਤੇ ਉਸ ਜੰਗ ਨੂੰ ਕਿਸ ਤਰੀਕੇ ਨਾਲ ਮਾਰਿਆ ਜਾ ਸਕਦਾ? ਇੱਕ ਤਾਂ ਨਸ਼ਾ ਖਤਮ ਕੀਤਾ ਜਾ ਸਕਦਾ, ਇੱਕ ਖਤਮ ਰੋਕਿਆ ਜਾ ਸਕਦਾ, ਕਿਉਂਕਿ ਸਾਡੀਆਂ ਜਿਹੜੀਆਂ ਪਿਛਲੀਆਂ ਪੀੜ੍ਹੀਆਂ ਹੈ, ਜੋ ਸਾਡੇ ਬਜ਼ੁਰਗ ਦੱਸਦੇ ਨੇ ਵੀ ਅਸੀਂ ਉਹਨੂੰ ਖਾ ਕੇ ਲੈ ਕੇ, ਇੱਕ ਚਾਹੇ ਉਹ ਟਰੱਕ ਡਰਾਈਵਰ ਨੇ, ਚਾਹੇ ਉਹ ਸਾਡੇ ਖੇਤਾਂ 'ਚ ਕੰਮ ਕਰਨ ਵਾਲੇ ਆ, ਚਾਹੇ ਉਹ ਸਾਡੇ ਕਿਸਾਨ ਨੇ, ਚਾਹੇ ਹੋਰ ਨੇ, ਵੀ ਕਿਸੇ ਦਾ ਉਹਦੇ ਨਾਲ ਕੋਈ ਹੈਲਥ ਨੁਕਸਾਨ ਨਹੀਂ ਹੁੰਦਾ, ਕਿਸੇ ਦਾ ਉਹਦੇ ਨਾਲ ਕੋਈ ਲੜਾਈ ਝਗੜਾ ਨਹੀਂ ਹੁੰਦਾ, ਕਿਸੇ ਨਾਲ ਕੋਈ ਉਹ ਵਧੀਆ ਕੰਮ ਵੀ ਕਰਦਾ, ਉਹਦੀ ਜਿਹੜੀ ਮਾਨਸਿਕ ਸਥਿਤੀ ਆ ਖੁਸ਼ੀ ਵਾਲੀ ਉਹ ਵੀ ਰਹਿੰਦੀ ਆ ਤੇ ਘਰ 'ਚ ਕੋਈ ਕਲੇਸ਼ ਨਹੀਂ ਪੈਂਦੇ। ਇਸ ਗੱਲ ਤੇ ਬੜਾ ਸੋਚਿਆ ਜਾ ਰਿਹਾ ਤੇ ਇਹ ਚੀਜ਼ ਕਿਸ ਤਰੀਕੇ ਨਾਲ ਹੈਲਥ ਦੇ ਨਾਲ ਜੋੜ ਕੇ ਉਹਦੇ ਨਾਲ ਵੀ ਕਿਵੇਂ ਇਹ ਇੱਕ ਮੈਂ ਮੈਂ ਇਹ ਨਹੀਂ ਕਹਿੰਦਾ ਵੀ ਹੋ ਗਿਆ, ਮੈਂ ਇਹ ਮੇਰੀ ਸੋਚ ਇਹ ਜ਼ਰੂਰ ਹੈਗੀ ਆ ਵੀ ਇਹਨੂੰ ਕਿਸ ਤਰੀਕੇ ਦੇ ਨਾਲ ਕਰੀਏ। ਜਿਵੇਂ ਇਹ ਡਾਕਟਰੀ ਸਹਾਇਤਾ 'ਚ ਅਸੀਂ ਗੋਲੀ ਦਿੰਨੇ ਆ, ਜਿਹੜੀ ਵੀ ਲਾਈਨਾਂ ਲੱਗੀਆਂ ਹੁੰਦੀਆਂ, ਮੈਂ ਦੇਖ ਰਿਹਾ ਮੀਡੀਆ 'ਚ, ਉਹ ਕੋਈ ਗੋਲੀ ਦਿੰਦੇ ਆ, ਗੋਲੀ ਖਰਾਬ ਕਰਦੀ ਆ, ਹੋਰ ਲੱਗਦੀ ਆ। ਉਦੋਂ ਅਸੀਂ ਕਿਉਂ ਨਾ ਵੀਕਲੀ ਜਾਂ ਮੰਥਲੀ ਕੋਈ ਉਹਦੀ ਡੋਜ਼ ਜਿਹੜੀ ਆ ਇਹਨਾਂ ਦੀ ਬੰਨ੍ਹਦੀ ਹੈ, ਕਿਉਂਕਿ ਸਰਕਾਰੀ ਸਾਡੇ ਹੁੰਦੇ ਆ। ਅਸੀਂ ਇਹ ਸਾਰੀਆਂ ਜਿਹੜੀਆਂ ਦਵਾਈਆਂ ਦੀਆਂ ਫੈਕਟਰੀਆਂ ਨੇ, ਉਹਨਾਂ ਨੂੰ ਇਹ ਖੇਤੀ ਕਰਕੇ ਦਿੰਦੇ ਆ ਤੇ ਮੈਡੀਸਨ 'ਚ ਪੈਂਦੀ ਆ। ਜਦੋਂ ਜੇ ਮੈਡੀਸਨ 'ਚ ਪੈ ਕੇ ਬੰਦੇ ਨੂੰ ਫਾਇਦਾ ਦਿੰਦੀ ਆ, ਠੀਕ ਕਰਦੀ ਆ ਹਰ ਦਵਾਈ 'ਚ, ਤੇ ਜੇ ਵੈਸੇ ਮਿਲ ਜੇ, ਮੈਂ ਮੈਂ ਇਹ ਨਹੀਂ ਕਹਿੰਦਾ, ਪਰ ਪ੍ਰੋਪਰ ਉਹਨੂੰ ਗਵਰਨਮੈਂਟ ਦੇ ਲਿਹਾਜ਼ ਨਾਲ, ਪ੍ਰੋਪਰ ਉਹਨੂੰ ਠੇਕੇ ਦੇ ਲਿਹਾਜ਼ ਨਾਲ, ਜਿਵੇਂ ਸ਼ਰਾਬਾਂ ਸ਼ਰਾਬ ਵਿਕਦੀ ਆ, ਹੋਰ ਵਿਕਦੀ ਆ, ਸਰਕਾਰ ਉਹਨੂੰ ਵੇਚੇ। ਜਿਹਨੇ ਇਹ ਕੋਈ ਜ਼ਰੂਰੀ ਥੋੜੀ ਆ ਹਰ ਨੂੰ ਪਤਾ ਹੈ ਵੀ ਇਹ ਨਸ਼ਾ ਹੈ, ਮੈਂ ਲੈਣਾ ਜਾਂ ਨਹੀਂ ਲੈਣਾ, ਪਰ ਉਹਦੇ ਨਾਲ ਕੰਮ ਕਰਦਾ ਬੰਦਾ, ਉਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਮੇਰੀ ਸੋਚ ਤਾਂ ਇਹ ਆ, ਹੋਣਾ ਨਾ ਹੋਣਾ ਕੀ ਹੋਣਾ ਉਹ ਅਲੱਗ ਗੱਲ ਆ, ਪਰ ਮੇਰੀ ਸੋਚ ਇਹ ਆ ਵੀ ਪੰਜਾਬ 'ਚ ਜਦੋਂ ਪਹਿਲਾਂ ਗ੍ਰੀਨ ਰੈਵੋਲੂਸ਼ਨਾਂ 'ਚੋਂ, ਧਰਨਿਆਂ 'ਚੋਂ, ਮੁਜ਼ਾਹਰਿਆਂ 'ਚੋਂ ਨਿਕਲੇ ਆ, ਤੇ ਜ਼ਰੂਰ ਉਹ ਇਸ ਚੀਜ਼ ਨੂੰ ਰੀਥਿੰਕ ਕਰਨਗੇ।
ਬਿੱਟੂ ਜੀ ਜਿਹੜੀਆਂ ਬਿੱਟੂ ਜੀ, ਜਿਹੜੀਆਂ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ, ਤੇ ਜੇ ਉਹਨਾਂ ਨੂੰ ਮਨਾਉਣ ਵਾਸਤੇ ਤੁਸੀਂ ਅੱਗੇ ਲੱਗ ਜਾਓ।
ਨਹੀਂ ਦੇਖੋ, ਮੈਂ ਤਾਂ ਬਹੁਤ ਇੱਕ ਛੋਟਾ ਸਟੇਟ ਮਿਨਿਸਟਰ ਹਾਂ। ਜਿਹੜੇ ਤਿੰਨ ਵੱਡੇ ਦਿੱਗਜ ਮੰਤਰੀ ਨੇ, ਕੈਬਨਿਟ ਮਿਨਿਸਟਰ ਨੇ ਜਿਹੜੇ ਤਿੰਨੋਂ, ਉਹ ਆ ਕੇ, ਚਾਹੇ ਉਹਦੇ ਵਿੱਚ ਸਾਡੇ ਕ੍ਰਿਸ਼ੀ ਮੰਤਰੀ ਤਿੰਨ ਵਾਰ ਸੀਐਮ ਰਹੇ ਸ਼ਿਵਰਾਜ ਚੌਹਾਨ ਜੀ ਉਹ ਨੇ, ਉਹਦੇ ਵਿੱਚ ਪਿਊਸ਼ ਗੋਇਲ ਜੀ ਜਿਹੜੇ ਕਮਰਸ ਦੇ ਮਿਨਿਸਟਰ ਰਹੇ ਹੈਗੇ ਆ, ਤੀਜੇ ਜਿਹੜੇ ਫੂਡ ਸਪਲਾਈ ਦੇ ਐਫ ਸੀ ਆਈ ਜਿਹਨੂੰ ਕਹਿੰਦੇ ਆ, ਉਹਦੇ ਜਿਹੜੇ ਜੋਸ਼ੀ ਸਾਹਿਬ, ਪ੍ਰਹਲਾਦ ਜੋਸ਼ੀ ਜੀ, ਤਿੰਨ ਕੈਬਨਿਟ ਮੰਤਰੀ ਨੇ ਜਿਹੜੇ ਭਾਰ ਭਾਰੀ ਭਰਕਮ, ਉਹ ਆ ਕੇ ਉਹਨਾਂ ਨਾਲ ਗੱਲ ਕਰਦੇ ਆ। ਮੈਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮੈਂ ਗੱਲ ਬੜੀ ਵਾਰ ਇਹ ਗੱਲ ਬੇਨਤੀ ਤੁਹਾਡੇ ਰਾਹੀਂ ਕੀਤੀ ਸੀ, ਪਹਿਲੇ ਦਿਨ ਤੋਂ ਕੀਤੀ ਸੀ ਜਦੋਂ ਮੈਂ ਮੰਤਰੀ ਬਣਿਆ, ਪਰ ਮੈਨੂੰ ਉਹਨਾਂ ਨੇ ਵਿੱਚ ਲੈਣ ਦੀ ਗੱਲ ਆ ਜਿਹੜੀ ਉਹ ਨਹੀਂ ਕੀਤੀ। ਮੈਂ ਤਾਂ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਨੰਗੇ ਪੈਰ ਚੱਲ ਕੇ ਤੁਹਾਡੇ ਕੋਲ ਆਉਂਗਾ ਤੇ ਧਿਰ ਬਣ ਕੇ ਜਿਵੇਂ ਤੁਸੀਂ ਕਹੋਗੇ ਉਹ ਮੈਂ ਕਰੂੰਗਾ। ਪਰ ਮੈਂ ਤਾਂ ਇੱਕ ਵਾਰ ਨਹੀਂ ਦਸ ਵਾਰ ਇਹ ਬੇਨਤੀ ਕੀਤੀ, ਕਿਉਂਕਿ ਪਹਿਲਾਂ ਮੈਂ ਪੰਜਾਬ ਦਾ ਕਿਸਾਨ ਆ, ਪੰਜਾਬੀ ਆ, ਬਾਕੀ ਗੱਲਾਂ ਤਾਂ ਬਾਅਦ ਦੀਆਂ ਏ। ਪਰ ਮੈਂ ਅੱਜ ਮੈਂ ਤਾਂ ਉਹਨਾਂ ਨੂੰ ਕਿਹਾ ਮੈਂ ਤੁਹਾਡਾ ਬੱਚਾ ਏ, ਮੈਂ ਇਸ ਗੱਲ 'ਚ ਪੈਣਾ ਹੀ ਨਹੀਂ ਚਾਹੁੰਦਾ ਵੀ ਇਹ 'ਚ ਆਖਰ ਜਿਹੜੀ ਗੱਲਬਾਤ ਆ ਉਹ ਤਾਂ ਬੀਜੇਪੀ ਸਰਕਾਰ ਦੇ ਮੰਤਰੀਆਂ ਨਾਲ ਹੀ ਹੋ ਰਹੀ ਆ ਨਾ। ਉਹ ਜੇ ਕੋਈ ਉਹਨਾਂ ਨੇ ਕਰਨਾ ਜਾਂ ਨਾ ਕਰਨਾ, ਨਾਂ ਤਾਂ ਬੀਜੇਪੀ ਦੀ ਲੱਗਣਾ, ਤੇ ਇਸ ਕਰਕੇ ਮੰਤਰੀ ਪੰਜਾਬ ਦਾ ਹੋਵੇ ਤੇ ਕਿੱਡੀ ਚੰਗੀ ਗੱਲ ਹੋਵੇ। ਪਰ ਉਹਨਾਂ ਨੇ ਇਹ ਗੱਲ ਨੂੰ ਮੈਂ ਤਾਂ ਇਹੀ ਕਹਿ ਸਕਦਾ, ਜੋ ਮੈਨੂੰ ਪੰਜਾਬ ਦੇ ਬਾਰੇ, ਮੈਂ ਤਾਂ ਇੱਕ ਸਵਾ ਸਾਲ ਆਪ ਬੈਠਾ ਰਿਹਾ ਕਿਸਾਨਾਂ ਦੇ ਨਾਲ ਬੈਠਾ ਰਿਹਾ ਧਰਨੇ ਤੇ, ਪਰ ਮੇਰੀ ਅਪੀਲ ਕੀਤੀ ਉਹਨਾਂ ਨੇ ਪ੍ਰਵਾਨ ਨਹੀਂ ਕੀਤੀ, ਉਹ ਪਰ ਕੋਈ ਫਰਕ ਨਹੀਂ ਪੈਂਦਾ।
ਬਿੱਟੂ ਜੀ ਇੱਕ
ਕਿਸਾਨ ਕਿਸਾਨ ਨੇ, ਮਜ਼ਦੂਰ ਮਜ਼ਦੂਰ ਨੇ।
ਬਿੱਟੂ ਜੀ, ਕਰਨਲ ਨੂੰ ਕੁੱਟਿਆ ਗਿਆ
ਬਿੱਟੂ ਸਪੀਚ ਕੁੱਟਮਾਰ
ਸਪੀਚ ਦੌਰਾਨ ਤੁਸੀਂ ਗੱਲ ਕੀਤੀ ਰੇਲ ਮਾਰਗ ਦੀ।
ਹੈਗਾ ਪੰਜਾਬ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਿੱਟੂ ਜੀ, ਕਰਨਲ ਨੂੰ ਕੁੱਟਿਆ ਗਿਆ ਪੰਜਾਬ ਪੁਲਿਸ ਦੇ ਕੁਝ ਇੰਸਪੈਕਟਰਾਂ ਵੱਲੋਂ, ਕਿਵੇਂ ਦੇਖਦੇ?
ਦੇਖੋ, ਜਿਹੜੇ ਫੌਜ ਆ ਉਹ ਦੇਸ਼ ਦੇ ਲਈ ਬਾਰਡਰਾਂ ਤੇ ਖੜ੍ਹ ਕੇ ਸਾਡੇ ਲਈ ਰੋਜ਼ ਬਰਫਾਂ 'ਚ, ਰੇਗਿਸਤਾਨਾਂ 'ਚ ਖੜ੍ਹ ਕੇ ਸਾਡੇ ਲਈ ਬਚਾਅ ਸਾਡਾ ਕਰਦੇ ਆ, ਤਾਂ ਅਸੀਂ ਸੌਂ ਸਕਦੇ ਆ। ਜਿਹੜੀ ਪੁਲਿਸ ਆ ਉਹ ਸਾਡੀ ਸ਼ਹਿਰਾਂ 'ਚ, ਪਿੰਡਾਂ 'ਚ ਉਹ ਸਾਡੀ ਰਾਖੀ ਕਰਦੇ ਆ ਤੇ ਤਾਂ ਅਸੀਂ ਜਿਹੜਾ ਕਾਨੂੰਨ ਵਿਵਸਥਾ ਉਹ ਬਣਾ ਕੇ ਰੱਖਦੇ ਆ। ਉਹ ਬਾਹਰਲੇ ਦੁਸ਼ਮਣਾਂ ਤੋਂ ਰੋਕਦੇ ਆ, ਵੱਡੇ ਦੁਸ਼ਮਣ ਨੇ ਜਿਹੜੇ, ਇਹ ਜਿਹੜੇ ਛੋਟੇ ਲੋਕਲ ਦੁਸ਼ਮਣ ਨੇ ਜਾਂ ਜਿਹੜੇ ਸਮਾਜ ਨੂੰ ਤੋੜਨ ਵਾਲੇ, ਸਮਾਜ ਦੇ ਗਲਤ ਅਨਸਰ ਆ, ਉਹਨਾਂ ਨੂੰ ਰੋਕਣ ਵਾਲੇ ਆ। ਇਹ ਜਿਹੜੀ ਆਪਸ ਵਿੱਚ ਇਹ ਗੱਲ ਹੋਈ ਆ, ਬੜੀ ਮੰਦਭਾਗੀ ਆ, ਬੜੀ ਦੁਖਦਾਈ ਆ। ਇਹਨੂੰ ਮਤਲਬ ਦੋਨੋਂ ਪਾਸੇ ਹੈ ਤਾਂ ਸਾਡੇ, ਇਸ ਗੱਲ ਨੂੰ ਵਧਾਉਣਾ ਨਹੀਂ ਚਾਹੀਦਾ ਸੀ। ਮੈਨੂੰ ਕਿਤੇ ਇਹ ਲੱਗਦਾ ਹੈ ਵੀ ਇਸ ਗੱਲ ਨੂੰ ਸੀਨੀਅਰ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਮੈਂ ਕਹਿ ਰਿਹਾ, ਪੰਜਾਬ ਪੁਲਿਸ ਦੀ ਕਿਤੇ ਨਾ ਕਿਤੇ ਨਾਕਾਮੀ ਹੈ।
ਬਿੱਟੂ ਜੀ, ਰਾਮਾ ਤਲਵੰਡੀ ਮਾਰਗ ਦੇ ਉੱਤੇ ਗੱਲ ਕੀਤੀ, ਰੇਲ ਗੱਡੀ ਆ ਰਹੀ ਹੈ ਕੋਈ ਉਸ ਲਾਈਨ ਪੈ ਰਹੀ ਹੈ?
ਅਮਿਤ ਸ਼ਾਹ ਜੀ ਦਾ ਇੱਕ ਬਿਆਨ ਚੱਲ ਰਿਹਾ ਜੀ ਕੱਲ ਦਾ।
ਇੱਕ ਪ੍ਰੋਜੈਕਟ ਨਹੀਂ, ਇੱਕ ਪ੍ਰੋਜੈਕਟ ਨਹੀਂ, ਜਿਹੜੇ ਵੀ ਪੰਜਾਬ ਦੇ ਰੁਕੇ ਹੋਏ ਪ੍ਰੋਜੈਕਟ ਨੇ, ਮੈਂ ਇਹ ਆਲ ਪਾਰਟੀ, ਕਿਉਂਕਿ ਹਰ ਪਾਰਟੀ ਜਿਹੜੇ ਵੀ ਨੇ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਬੀਐਸਪੀ ਆ, ਚਾਹੇ ਉਹ ਕਾਮਰੇਡ ਨੇ, ਚਾਹੇ ਕੋਈ ਪਾਰਟੀ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹੱਥ ਜੋੜ ਕੇ, ਜੋ ਅਸੀਂ ਬੀਜੇਪੀ ਪਾਰਟੀ ਇਸ ਵੇਲੇ ਸਰਕਾਰ ਆ, ਜੋ ਇਹ ਪਾਰਲੀਮੈਂਟ ਦੇ ਵਿੱਚ ਸਭ ਆਪੋਜੀਸ਼ਨ ਵਾਲੇ ਗੱਲਾਂ ਕਰਦੇ ਆ, ਤੇ ਜੇ ਅਸੀਂ, ਮੈਂ ਕਿਸਾਨ ਯੂਨੀਅਨ ਵਾਲਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਰੇਲ ਸਭ ਤੋਂ ਵੱਡਾ ਸਾਡਾ ਆਮ ਆਦਮੀ ਦਾ ਸਾਥੀ ਆ। ਜਿੰਨੇ ਵੀ ਪ੍ਰੋਜੈਕਟ ਨੇ ਟ੍ਰੇਨ ਰੁਕੇ ਹੋਏ ਨੇ, ਉਹ ਸੱਤ ਹਜ਼ਾਰ ਕਰੋੜ ਲੱਗੇ, ਅੱਠ ਹਜ਼ਾਰ ਕਰੋੜ ਲੱਗੇ, ਉਹ ਸਾਰੀ ਰੂਪਰੇਖਾ ਅਸੀਂ ਤਿਆਰ ਕਰ ਲਈ ਆ। ਤੇ ਆਉਣ ਵਾਲੇ ਦਿਨਾਂ 'ਚ ਪਹਿਲਾਂ ਕਿਹੜਾ ਹੋਊ, ਕਦ ਹੋਊ, ਇਹ ਗੱਲ ਮੈਂ ਨਹੀਂ ਕਰ ਸਕਦਾ ਹਜੇ ਸਪਸ਼ਟ।
ਬਠਿੰਡਾ ਰੇਲਵੇ ਸਟੇਸ਼ਨ ਮਾਡਲ ਦੀ ਗੱਲ ਕਰ।
ਇੱਕ ਇੱਕ ਮਿੰਟ, ਪਰ ਮੇਰੀ ਬੇਨਤੀ ਆ, ਕਿਸੇ ਨੂੰ ਫਿਕਰ ਕਰਨ ਦੀ ਲੋੜ ਨਹੀਂ, ਬਿਲਕੁਲ ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਜ਼ਮੀਨ ਆ ਜਿਹੜੀ, ਉਹ ਜ਼ਿਮੀਂਦਾਰ ਦੀ, ਜੱਟ ਦੀ, ਮਾਂ ਹੈ। ਇਸ ਕਰਕੇ ਉਹਨਾਂ ਨਾਲ ਮੈਨੂੰ ਇਹ ਗੱਲ ਦਾ ਭਲੀ ਭਾਂਤੀ ਮੈਂ ਜਾਣੂ ਆ, ਜਿੰਨਾ ਕੁਛ ਵੀ ਜੋ ਵੀ ਜਦੋਂ ਵੀ ਹੋਊਗਾ, ਜਿੰਨਾ ਵੀ ਰੇਟ ਹੋਊਗਾ ਮਾਰਕੀਟ ਰੇਟ, ਉਦੋਂ ਵੱਧ ਰੇਲਵੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਪੈਸਾ ਹੈ ਉਹ ਦੇਵੇਗੀ। ਬਿਲਕੁਲ ਚਿੰਤਾ ਕਰਨ ਦੀ ਲੋੜ ਨਹੀਂ। ਹੋਰ ਜੋ ਉਹ ਗੱਲ ਹੋਏਗੀ ਉਹਨਾਂ ਨਾਲ ਬਹਿ ਕੇ ਜਿਵੇਂ ਚਾਹਣਗੇ, ਪਰ ਕੋਈ ਨਾ ਕੋਈ ਕੰਮ ਤਾਂ ਅੱਗੇ ਚੱਲਣਾ ਚਲਾਉਣਾ ਪੈਣਾ ਏ ਪੰਜਾਬ ਦੇ ਖਾਤਰ, ਕੋਈ ਗੱਲ ਤਾਂ ਕਰਨੀ ਪਊ ਨਾ। ਇਸ ਕਰਕੇ ਨਹੀਂ ਤਾਂ ਆਪਣਾ ਕੰਮ ਆ ਜਿਹੜਾ ਉਹ ਰੁਕਿਆ ਹੋਊ। ਅੱਜ ਤੁਸੀਂ ਦੇਖੋ ਰਾਜਪੁਰੇ ਤੋਂ ਜੇ ਚੰਡੀਗੜ੍ਹ ਲਈ ਨਹੀਂ ਜੋੜਾਂਗੇ, ਸਾਰਾ ਮਾਲਵਾ ਹੈ ਜਿਹੜਾ ਉਹ ਆਪਣੀ ਰਾਜਧਾਨੀ ਨਾਲ ਨਹੀਂ ਜੁੜੇ ਅੱਜ ਤੱਕ। ਜਦ ਦਿੱਲੀ ਚਲੇ ਜਾਂਦੇ ਹਾਂ ਅਸੀਂ, ਪਰ ਸਾਡਾ ਸਾਰਾ ਮਾਲਵਾ ਜੇ ਆਪਾਂ ਫੋਰ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ, ਮਾਨਸਾ, ਬਠਿੰਡਾ, ਫਰੀਦਕੋਟ, ਸੰਗਰੂਰ, ਬਰਨਾਲਾ, patiala, ਜੇ ਜਿਹਦੀ ਵੀ ਗੱਲ ਕਰੀਏ ਉਹ ਚੰਡੀਗੜ੍ਹ ਹੀ ਨਾਲ ਨਹੀਂ ਜੁੜੇ ਨਹੀਂ ਹੋਏ। ਦੱਸੋ ਹੁਣ ਜੇ ਉਹ ਜੋੜਾਂਗੇ ਤਾਂ ਉਹ ਹਵਾ 'ਚ ਤਾਂ ਬਣਨੀ ਨਹੀਂ। ਪਰ ਅਸੀਂ ਕੋਸ਼ਿਸ਼ ਇਹ ਕਰਾਂਗੇ, ਅੱਜ ਕੱਲ੍ਹ ਇਸ ਤਰੀਕੇ ਦੀ ਟੈਕਨੋਲੋਜੀ ਆ ਗਈ ਆ, ਇਸ ਤਰੀਕੇ ਦਾ ਕੰਮ ਹੋ ਰਿਹਾ, ਇੰਜੀਨੀਅਰਿੰਗ ਹੋ ਰਹੀ ਆ, ਜਿਹਦੇ ਨਾਲ ਬਹੁਤ ਇਹ ਨਹੀਂ ਵੀ ਵੱਡੀ ਵੱਡੀ ਆ ਜ਼ਮੀਨਾਂ ਲੈ ਕੇ ਲੋੜ ਨਹੀਂ। ਅੱਜ ਕੱਲ੍ਹ ਪਿੱਲਰਾਂ ਤੇ ਤੇ ਬੜੀ ਛੋਟੀ ਜਗ੍ਹਾ ਲੈ ਕੇ ਜਿਹੜੇ ਆ ਉਹ ਰੇਲਵੇ ਦੇ ਪ੍ਰੋਜੈਕਟ ਬਣ ਜਾਂਦੇ ਆ, ਜਿਵੇਂ ਤੁਸੀਂ ਮੈਟਰੋ ਦੇ ਦੇਖੇ ਆ, ਹੋਰ ਦੇਖੇ ਆ। ਤੇ ਸਾਡੀ ਇਹ ਕੋਸ਼ਿਸ਼ ਹੋਊ ਪੈਸੇ ਵੱਧ ਲੱਗ ਜਾਣ, ਪਰ ਜਿਹੜੀ ਜ਼ਮੀਨ ਆ ਉਹ ਘੱਟ ਤੋਂ ਘੱਟ ਲੋੜ ਪਵੇ, ਜਿੰਨੀ ਲੋੜ ਪਊ ਤੇ ਉਹਦਾ ਰੇਟ ਆ ਜਿਹੜਾ ਉਹਨਾਂ ਦਾ ਦੁੱਗਣਾ ਤੇ ਤਿੱਗਣਾ ਰੇਟ ਆ ਜਿਹੜਾ ਉਹਨਾਂ ਨੂੰ ਮਿਲੇਗਾ।
ਬਿੱਟੂ ਜੀ, ਹੋਮ ਮਿਨਿਸਟਰ ਦਾ ਬਿਆਨ ਸੀਗਾ ਕਿ ਪੰਜਾਬ ਦੇ ਵਿੱਚ ਇੱਕ ਹੋਰ ਜਿਹੜਾ ਭਿੰਡਰਾਂਵਾਲਾ ਉੱਠਦਾ ਸੀ, ਅਸੀਂ ਉਹਨੂੰ ਪਾਤਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ।
ਦੇਖੋ, ਉਹ ਸਾਰੀ ਸਥਿਤੀ ਤੇ ਗੱਲ ਕਰ ਰਹੇ ਸੀ, ਉਹ ਉਹਨਾਂ ਨੇ ਹੋਮ ਦੇ ਉੱਤੇ ਡਿਬੇਟ ਸੀ, ਮੁਲਕ ਦੇ ਟੈਰਰਿਜ਼ਮ ਤੇ ਗੱਲ ਚੱਲ ਰਹੀ ਸੀ, ਜੰਮੂ ਕਸ਼ਮੀਰ ਤੇ ਚੱਲ ਰਹੀ ਸੀ, ਨਾਰਥ ਈਸਟ ਤੇ ਚੱਲ ਰਹੀ ਸੀ, ਮਾਓਵਾਦੀਆਂ ਤੇ ਚੱਲ ਰਹੀ ਸੀ। ਉਹਦੇ ਵਿੱਚ ਇੱਕ ਜ਼ਿਕਰ ਆ ਜਿਹੜਾ।